ਇਕਤਾਲੀ ਸਾਲਾਂ ਬਾਅਦ ਸਿੱਖਾਂ ਨੂੰ ਮਿਲਿਆ ਇਨਸਾਫ। ਇਨਸਾਫ ਸ਼ਬਦ ਇੱਥੇ ਵਰਤਣਾ ਸਹੀ ਹੋਵੇਗਾ, ਇਹ ਵੀ ਸੋਚਣ ਤੇ ਮਜਬੂਰ ਕਰ ਦਿੰਦਾ ਹੈ। ਆਪਾਂ ਗੱਲ ਕਰਨ ਲੱਗੇ ਹਾਂ ਅੱਜ ਸੱਜਣ ਕੁਮਾਰ ਦੀ। ਬੀਤੇ ਦਿਨ ਫਰਵਰੀ ਪੱਚੀ ਨੂੰ ਦਿੱਲੀ ਦੇ ਇੱਕ ਸਿਟੀ ਕੋਰਟ ਨੇ ਸੱਜਣ ਕੁਮਾਰ ਨੂੰ ਨਵੰਬਰ ਇੱਕ ਉੱਨੀ ਸੌ ਚੁਰਾਸੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਵਾਲੇ ਦਿਨ ਦੰਗਾਈਆਂ ਦੀ ਭੀੜ ਲੈ ਕੇ ਇੱਕ ਸਿੱਖ ਪਿਓ ਪੁੱਤ ਦੇ ਕਾਤਲ ਲਈ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਐਚ ਐਸ ਫੂਲਕਾ ਇਹ ਉਹ ਯੋਧੇ ਵਕੀਲ ਹਨ ਜਿਨ੍ਹਾਂ ਨੇ ਪੀੜਤ ਪਰਿਵਾਰ ਦਾ ਕੇਸ ਲੜਿਆ ਤੇ ਉਹਨਾਂ ਨੂੰ ਇਨਸਾਫ ਦਿਵਾਇਆ। ਐਚ ਐਸ ਫੂਲਕਾ ਨੇ ਕੋਰਟ ਨੂੰ ਸੱਜਣ ਕੁਮਾਰ ਲਈ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਸੀ, ਪਰ ਕੋਰਟ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਇਸ ਤੋਂ ਪਹਿਲਾਂ ਵੀ ਕਾਂਗਰਸ ਦਾ ਰਿਹਾ ਇਹ ਐਮਪੀ ਸੱਜਣ ਕੁਮਾਰ ਚੁਰਾਸੀ ਨਾਲ ਜੁੜੇ ਇੱਕ ਕੇਸ ਦੇ ਵਿੱਚ, ਜਿਸ 'ਚ ਪੰਜ ਸਿੱਖਾਂ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਗੁਰਦੁਆਰੇ ਨੂੰ ਅੱਗ ਲਾ ਦਿੱਤੀ ਗਈ ਸੀ, ਉਸ ਵਿੱਚ ਤਿਹਾੜ ਜੇਲ੍ਹ ਦੇ ਅੰਦਰ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਸੀ। ਕੱਲ ਇਸ ਨੂੰ ਦੂਜੀ ਵਾਰ ਉਮਰ ਕੈਦ ਬੋਲ ਗਈ ਹੈ। ਕੋਰਟ ਦੇ ਬਾਹਰ ਸਿੱਖ ਸੰਗਤਾਂ ਵੱਲੋਂ ਕੱਲ ਧਰਨਾ ਵੀ ਲਾਇਆ ਗਿਆ ਸੀ। ਉਹਨਾਂ ਦੀ ਮੰਗ ਸੀ ਕਿ ਸੱਜਣ ਕੁਮਾਰ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਐਚ ਐਸ ਫੂਲਕਾ ਨੇ ਕਿਹਾ, ਜੇਕਰ ਪੀੜਤ ਪਰਿਵਾਰ ਕਹੇਗਾ ਤਾਂ ਉਹ ਫਾਂਸੀ ਦੀ ਸਜ਼ਾ ਦਿਵਾਉਣ ਲਈ ਸੱਜਣ ਕੁਮਾਰ ਦਾ ਇਹ ਕੇਸ ਹਾਈ ਕੋਰਟ ਵਿੱਚ ਲੈ ਕੇ ਜਾਣਗੇ। ਇਸ ਕੇਸ ਦਾ ਫੈਸਲਾ ਆਉਣ ਦੇ ਵਿੱਚ ਤਕਰੀਬਨ ਚਾਲੀ ਸਾਲ ਲੱਗ ਗਏ। ਅੰਗਰੇਜ਼ੀ ਦੀ ਇੱਕ ਕਹਾਵਤ ਹੈ, "Justice delayed means justice denied", ਜਿਸ ਦਾ ਅਰਥ ਹੈ ਕਿ ਜੇਕਰ ਇਨਸਾਫ ਲੇਟ ਮਿਲੇ ਤਾਂ ਉਸ ਨੂੰ ਇਨਸਾਫ ਨਹੀਂ ਕਿਹਾ ਜਾ ਸਕਦਾ। ਤੁਹਾਡਾ ਇਸ ਤੇ ਕੀ ਕਹਿਣਾ ਹੈ? ਮੇਰਾ ਮੰਨਣਾ ਇਸ ਨੂੰ ਅਸਲੀ ਇਨਸਾਫ ਨਹੀਂ ਕਿਹਾ ਜਾ ਸਕਦਾ, ਕਿਉਂਕਿ ਚੁਰਾਸੀ ਦੇ ਦੰਗਿਆਂ ਵਿੱਚ ਇਸ ਬੰਦੇ ਨੇ ਸੰਤਾਲੀ ਵਰਗੇ ਮਾਰੂ ਹਥਿਆਰਾਂ ਦੀ ਵਰਤੋਂ ਕਰਕੇ ਅਨੇਕਾਂ ਹੀ ਸਿੱਖਾਂ ਦੇ ਘਰਾਂ ਨੂੰ ਅੱਗ ਲਾਈ, ਸਿੱਖ ਔਰਤਾਂ ਦੀ ਬੇਪਤੀ ਕਰੀ ਅਤੇ ਸਿੱਖ ਨੌਜਵਾਨਾਂ ਦੇ ਗਲਿਆਂ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ, ਨਾਲ ਹੀ ਘਰਾਂ ਦੀ ਲੁੱਟ ਕਰੀ। ਇਸ ਦਰਿੰਦਗੀ ਦੇ ਬਾਵਜੂਦ ਕਾਂਗਰਸ ਪਾਰਟੀ ਨੇ ਸੱਜਣ ਕੁਮਾਰ ਨੂੰ ਦਿੱਲੀ ਤੋਂ ਤਿੰਨ ਵਾਰ ਐਮਪੀ ਬਣਾਇਆ ਅਤੇ ਉਸ ਨੂੰ ਰਾਜ ਭਾਗ ਭੋਗਣ ਦਾ ਮੌਕਾ ਦਿੱਤਾ, ਜਦਕਿ ਦਿੱਲੀ ਦੇ ਦੰਗੇ ਵਿੱਚੋਂ ਬਚ ਕੇ ਨਿਕਲੇ ਲੋਕਾਂ ਨੇ ਇਹ ਦਾਅਵਾ ਕੀਤਾ ਸੀ ਕਿ ਇਸ ਸਾਰੇ ਦਾ ਮਾਸਟਰਮਾਈਂਡ ਸੱਜਣ ਕੁਮਾਰ ਸੀ ਅਤੇ ਸੱਜਣ ਕੁਮਾਰ ਵੱਲੋਂ ਉਸ ਰਾਤ ਹਰ ਇੱਕ ਹਮਲਾਵਰ ਨੂੰ ਸੌ ਰੁਪਿਆ ਤੇ ਇੱਕ ਦਾਰੂ ਦੀ ਬੋਤਲ ਦਿੱਤੀ ਗਈ। ਦਿੱਲੀ ਕੋਰਟ ਵੱਲੋਂ ਸੁਣਾਏ ਗਏ ਇਸ ਫੈਸਲੇ ਨੂੰ ਇਨਸਾਫ ਤਾਂ ਨਹੀਂ ਕਹਿ ਸਕਦੇ, ਪਰ ਕਿਤੇ ਨਾ ਕਿਤੇ ਸਿੱਖਾਂ ਦੇ ਮਨ ਨੂੰ ਇਸ ਫੈਸਲੇ ਨਾਲ ਥੋੜ੍ਹੀ ਤਾਂ ਤਸੱਲੀ ਪਹੁੰਚੀ ਹੋਏਗੀ। ਤੁਹਾਡਾ ਇਸ ਸਭ ਤੇ ਕੀ ਵਿਚਾਰ ਆ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।